ਮਿੱਤਰੋ, ਕਾਫੀ ਮੇਰੇ ਵੀਰ ਭਰਾਵਾਂ ਦੇ ਫੋਨ ਆ ਰਹੇ ਸੀ, ਕਾਫੀ ਮੇਰੇ ਵੀਰ ਭਰਾ ਕਹਿ ਰਹੇ ਸੀ ਕਿ ਬਾਈ ਜੀ ਆਪਾਂ ਘੋੜਾ ਲੈਣਾਗਾ, ਜੇ ਕਿਸੇ ਵੀਰ ਭਰਾ ਕੋਲੇ ਹੋਵੇ ਵਧੀਆ ਘੋੜਾ ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਤੇ ਲਓ ਮਿੱਤਰੋ, ਬਹੁਤ ਹੀ ਵਧੀਆ ਘੋੜਾ ਗਾ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ, ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਰਾਈਡਿੰਗ ਦਾ ਘੋੜਾ ਪਾਸ ਹੈ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕਰਦੇ ਹਾਂ ਘੋੜੇ ਦੀ ਡਿਟੇਲ ਬਾਰੇ ਗੱਲਬਾਤ। 5.5 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, 62 ਇੰਚ ਹਾਈਟ ਹੈ ਘੋੜੇ ਦੀ ਤੇ ਰਾਈਡਿੰਗ ਦਾ ਘੋੜਾ ਪਾਸ ਹੈ ਜੀ। ਤੇ ਰੇਟ ਬਾਈ ਹੋਰੇ ਫੋਨ ਤੇ ਕਰਨਗੇ, ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕਰਤਾ, ਤੁਸੀਂ ਗੱਲਬਾਤ ਕਰ ਲਿਓ। ਮੱਜੂ ਕੇ ਪਿੰਡ ਖੜਾ ਗਾ ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਜਿਵੇਂ ਜਿਵੇਂ ਡਿਟੇਲ ਦੱਸੀ ਸੀ ਮਾਲਕ ਵੀਰਾਂ ਨੇ ਤੁਹਾਡੇ ਨਾਲ ਸਾਂਝੀ ਕਰਤੀ। ਤੇ ਬਾਕੀ ਇੱਕ ਵਾਰੀ ਡਿਟੇਲ ਕੰਫਰਮ ਕਰਾ ਲਿਓ ਤੇ ਡਿਟੇਲ ਬਾਕੀ ਜਿਹੜੀ ਰਹਿ ਗਈ ਉਹ ਪੁੱਛ ਲਿਓ ਤੁਸੀਂ ਫੋਨ ਲਾ ਕੇ। ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰਤਾ ਜੀ, ਕਰ ਲਓ ਸੰਪਰਕ। ਧੰਨਵਾਦ ਜੀ।